ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚਾਈਨਾ ਦੀ Toy City Shanghai ਬਾਰੇ ਗੱਲ ਕਰਾਂਗੇ, ਜਿੱਥੇ ਮਤਲਬ ਕਹਿੰਦਾ ਪਲੇ ਥਿੰਗਸ ਬਣਦੀਆਂ, ਹਜ਼ਾਰਾਂ ਤਰ੍ਹਾਂ ਦੇ ਮਤਲਬ ਕਹਿੰਦਾ ਪਲਾਸਟਿਕ ਦੇ ਖਿਡੌਣੇ ਬਣਦੇ ਹੈਗੇ ਆ ਤੇ ਦੁਨੀਆ ਨੂੰ ਸਪਲਾਈ ਹੁੰਦੇ ਆ। ਟੌਕਸਿਕ ਮਟੀਰੀਅਲ ਤੋਂ ਬਣਦੇ ਆ ਇਹ ਸਾਰੇ ਜਿਹੜਾ ਸਿਸਟਮ ਹੈਗਾ। ਤੇ ਇੱਕ ਚਾਈਨਾ ਦਾ ਇਲਾਕਾ ਹੈਗਾ ਵਿਆਨ ਕਰਕੇ ਹੈਗਾ। ਵਿਆਨ ਫਾਰਮਰਲੀ ਜਿਹੜਾ ਰੂਰਲ ਰੀਜਨ ਆਫ ਬੇਜਿੰਗ ਦਾ ਹੈਗਾ, ਇਹ ਬੇਜਿੰਗ ਦਾ ਇਲਾਕਾ ਹੈਗਾ। ਇੱਥੇ ਜਦੋਂ ਆਪਰੇਸ਼ਨ ਜਿਹੜਾ ਅਸੀਂ ਗੱਲ ਕੀਤੀ ਨੈਸ਼ਨਲ ਸਵਾਰਡ, ਉਸ ਤੋਂ ਪਹਿਲਾਂ ਜਿਹੜੀ ਗੱਲ ਕਰੀਏ ਤਾਂ ਉੱਥੇ ਮਤਲਬ ਕਹਿਣ ਦਾ ਇਸ ਇਲਾਕੇ ਵਿੱਚ 20,000 ਪਲਾਸਟਿਕ ਪ੍ਰੋਸੈਸਿੰਗ ਯੂਨਿਟ ਲੱਗੇ ਸੀ ਪਿੰਡਾਂ ਦੇ ਵਿੱਚ। ਮਤਲਬ ਉੱਥੇ ਮਤਲਬ 1 ਲੱਖ ਵਰਕਰ ਕੰਮ ਕਰਦਾ ਸੀਗਾ। ਤਾਂ ਉੱਥੇ ਇਹ ਛੋਟੇ ਜਿਹੇ ਥੋੜ੍ਹੇ ਜਿਹੇ ਮਤਲਬ ਪਿੰਡਾਂ ਵਿੱਚ ਇੰਨਾ ਵੱਡੇ ਲੈਵਲ ਦਾ ਸਿਸਟਮ ਚੱਲ ਰਿਹਾ ਸੀ। ਉੱਥੇ ਸੌਰਟਿੰਗ ਹੋ ਰਹੀ ਸੀ ਪਲਾਸਟਿਕ ਦੀ, ਜਿਹੜਾ ਬਾਹਰੋਂ ਵੇਸਟ ਆ ਰਿਹਾ ਸੀਗਾ, ਉਹਦੀ ਸ਼ਰੈਡਿੰਗ ਹੋ ਰਹੀ ਸੀ, ਉਹਦੀ ਮੈਲਟਿੰਗ ਪਲਾਸਟਿਕ ਦੀ ਹੋ ਰਹੀ ਸੀ, ਤਾਂ ਕਿ ਜਿਹੜੀ ਆ ਮੈਨੂਫੈਕਚਰਿੰਗ ਯੂਨਿਟ ਹੈਗੇ ਵੱਡੇ ਵੱਡੇ, ਜਿਵੇਂ Toy City ਦੀ Shanghai ਦੀ ਗੱਲ, ਉੱਥੇ ਇਹ ਸਾਰਾ ਮਟੀਰੀਅਲ ਪਹੁੰਚਾਇਆ ਜਾ ਸਕੇ। ਤਾਂ ਪਰ ਇੱਥੇ ਦਿੱਕਤ ਇਹ ਸੀ, ਜਿਹੜੇ ਰੀਸਾਈਕਲਿੰਗ ਵਾਲੇ ਬੰਦੇ ਸੀ ਇੱਥੇ ਜਿਹੜੇ ਪਿੰਡਾਂ 'ਚ ਚੱਲ ਰਹੇ ਸੀ ਕੰਮ, ਉਹ ਤਾਂ ਬੇਸਿਕ ਮਤਲਬ ਕਹਿੰਦਾ ਦਾ ਐਨਵਾਇਰਮੈਂਟਲ ਕੰਟਰੋਲ ਬਿਲਕੁਲ ਨਹੀਂ ਫੋਲੋ ਹੋ ਰਹੇ ਸੀਗੇ, ਨੋਰਮਸ ਬਿਲਕੁਲ ਨਹੀਂ ਫੋਲੋ ਹੋ ਰਹੇ ਸੀਗੇ। ਤਾਂ ਪੋਲੂਟਡ ਵੇਸਟ ਇੰਨਾ ਜ਼ਿਆਦਾ ਸੀ, ਨਾਲ ਦੀਆਂ ਨਦੀਆਂ ਨੂੰ, ਨਾਲ ਦੀਆਂ ਜਿਹੜੇ ਛੋਟੇ ਛੋਟੇ ਸਟਰੀਮ ਸੀਗੇ, ਉਹਨਾਂ ਨੂੰ ਮਤਲਬ ਕਹਿੰਦਾ ਭਰਨਾ ਸ਼ੁਰੂ ਕਰਤਾ ਇਸ ਵੇਸਟ ਨੇ ਤੇ ਮੱਛੀਆਂ ਮਰਨ ਲੱਗ ਗਈਆਂ ਉੱਥੇ। ਮਤਲਬ ਕਹਿੰਦਾ ਪੋਲੂਸ਼ਨ ਇੰਨਾ ਜ਼ਿਆਦਾ ਸਵੀਅਰ ਹੋ ਗਿਆ, ਜਿਹੜੇ ਲੋਕਲ ਲੋਕ ਰਹਿੰਦੇ ਸੀ ਪਿੰਡਾਂ ਦੇ ਵਿੱਚ, ਉਹਨਾਂ ਨੇ ਬੋਟਲਡ ਪਾਣੀ ਪੀਣਾ ਸ਼ੁਰੂ ਕਰਤਾ। ਤੇ ਉਸ ਤੋਂ ਇਲਾਵਾ ਜਦੋਂ ਇਹ ਮਤਲਬ ਕਹਿਣ ਦਾ ਇੱਕ ਜ਼ਾਇਓਬੀ ਕਰਕੇ ਇੱਕ ਰਿਵਰ ਵਗਦੀ ਸੀ ਉੱਥੇ ਇਸ ਇਲਾਕੇ ਵਿੱਚ ਬੇਜਿੰਗ 'ਚ, ਇਹ ਸਾਰਾ ਜਦੋਂ ਟੌਕਸਿਕ ਮਟੀਰੀਅਲ ਜਿਹੜਾ ਪਾਣੀ ਵਿੱਚ ਜਾਣ ਲੱਗ ਗਿਆ ਤਾਂ ਜਿਹੜੇ ਲੋਕੀ ਉਸ ਪਾਣੀ ਨੂੰ ਯੂਜ਼ ਕਰਦੇ ਸੀ ਖੇਤੀ ਵਾਸਤੇ, ਉਹ ਫਸਲਾਂ ਇੱਕਦਮ ਡੈੱਡ ਹੋਣੇ ਸ਼ੁਰੂ ਹੋ ਗਈਆਂ। ਇੰਨਾ ਜ਼ਿਆਦਾ ਜਿਹੜਾ ਸਵੀਅਰ ਉੱਥੇ ਜਿਹੜਾ ਟੌਕਸਿਸਿਟੀ ਵੱਧ ਗਈ। ਤਾਂ ਉਸ ਤੋਂ ਬਾਅਦ ਫਿਰ 2014 ਵਿੱਚ ਇੱਕ ਡਾਕੂਮੈਂਟਰੀ ਪਬਲਿਸ਼ ਹੁੰਦੀ ਆ, ਉਹਦਾ ਨਾਮ ਪਲਾਸਟਿਕ ਚਾਈਨਾ ਕਰਕੇ ਆ ਤੇ ਹੁਣ ਵੀ ਉਹ ਅਵੇਲੇਬਲ ਆਨਲਾਈਨ ਮਿਲ ਸਕਦੀ ਆ। ਤੇ ਤੁਸੀਂ ਦੇਖੋਗੇ ਉੱਥੇ ਵਿੱਚ ਸਟੋਰੀ ਦੱਸੀ ਗਈ ਵੀ ਕਿੰਨਾ ਭਿਆਨਕ ਮਾਹੌਲ ਸੀਗਾ ਉੱਥੇ। ਇੱਕ ਕਿਸੇ ਬੰਦੇ ਨੇ, ਸ਼ਰਾਬੀ ਬੰਦੇ ਨੇ ਉੱਥੇ ਉਹਦੇ ਬੱਚਿਆਂ ਨੂੰ ਕਿਵੇਂ ਪਾਲਦਾ, ਉਸ ਬਾਰੇ ਸਟੋਰੀ ਆ ਰਹੀ ਸੀ। ਉਹਨੇ ਜਿਹੜੀ ਗੰਦਗੀ ਵਿੱਚੋਂ ਇੱਕ ਮਤਲਬ ਇੱਕ ਡੋਲ ਚੱਕੀ ਹੋਈ ਸੀ ਬੱਚੇ ਨੇ, ਇਸ ਤਰ੍ਹਾਂ ਦੀ ਸਟੋਰੀ ਉਹਨਾਂ ਨੇ ਪਬਲਿਸ਼ ਜਦੋਂ ਕੀਤੀ, ਫਿਰ ਸਾਰੀ ਦੁਨੀਆ ਨੂੰ ਪਤਾ ਲੱਗਿਆ ਵੀ ਪਲਾਸਟਿਕ 'ਚ ਜਿਹੜੇ ਇਹ ਗਾਰਬੇਜ can ਕਿਉਂ ਕਿਹਾ ਗਿਆ ਚਾਈਨਾ ਨੂੰ, ਕਿਉਂਕਿ ਸਾਰਾ ਮਟੀਰੀਅਲ ਉੱਥੇ ਆ ਰਿਹਾ ਸੀਗਾ। ਤਾਂ ਉੱਥੋਂ ਫਿਰ ਜਦੋਂ ਉਹ ਪਬਲਿਸ਼ ਹੋਈ, ਫਿਰ ਇਹਨਾਂ ਨੇ ਮਤਲਬ ਹੌਲੀ ਹੌਲੀ ਕਰਕੇ ਨੈਸ਼ਨਲ ਸਵਾਰਡ ਕਰਕੇ ਇੱਕ ਜਿਹੜੇ ਅਸੀਂ ਜ਼ਿਕਰ ਕੀਤਾ ਹੈਗਾ, ਉਹ ਇਹਨਾਂ ਨੇ ਮਤਲਬ ਕਿ ਆਪਰੇਸ਼ਨ ਕੀਤਾ ਤਾਂ ਕਿ ਜਿਹੜਾ ਬਾਹਰੋਂ ਟੌਕਸਿਕ ਮਟੀਰੀਅਲ ਜਾਂ ਵੇਸਟ ਮਟੀਰੀਅਲ ਬਾਹਰੋਂ ਬਾਹਰਲੀ ਕੰਟਰੀ 'ਚੋਂ ਨਾ ਆ ਸਕੇ। ਕੋਈ ਸਮਾਂ ਸੀਗਾ 2016 ਵਿੱਚ USA 1500 shipping container ਹਰ ਦਿਨ ਭੇਜਦਾ ਸੀ ਬਾਹਰੋਂ, ਤੇ ਇਹ ਐਂ ਮਤਲਬ ਕੈਨੇਡਾ ਤੋਂ ਆ ਰਿਹਾ ਸੀਗਾ, ਐਂ ਇੰਗਲੈਂਡ ਤੋਂ ਆ ਰਿਹਾ, ਸਾਰਾ ਚਾਈਨਾ ਆ ਰਿਹਾ ਸੀ ਸਾਰਾ ਸਮਾਨ। ਉਸ ਤੋਂ ਬਾਅਦ ਇੱਕ ਗੁਈਆ ਕਰਕੇ ਇੱਕ ਜਗ੍ਹਾ ਹੈਗੀ ਜਿੱਥੇ ਸਕ੍ਰੈਪ ਇਲੈਕਟ੍ਰੋਨਿਕ ਸਮਾਨ ਜਾਂਦਾ, ਉੱਥੇ ਵੀ ਇੰਨਾ ਭਿਆਨਕ ਜਦੋਂ ਇਲੈਕਟ੍ਰੋਨਿਕ ਸਮਾਨ ਨੂੰ ਮਤਲਬ ਅਨਆਥੋਰਾਈਜ਼ਡ ਤਰੀਕੇ ਨਾਲ ਉਹ ਡੀਲ ਕਰ ਰਹੇ ਸੀਗੇ, ਤਾਂ ਉੱਥੇ ਮਤਲਬ ਗਰਾਊਂਡ ਵਾਟਰ ਬਹੁਤ ਪੋਲਿਊਟ ਹੋ ਗਿਆ ਤੇ ਹੈਵੀ ਮੈਟਲ ਬਹੁਤ ਜ਼ਿਆਦਾ ਉੱਥੇ ਚਲੇ ਗਏ। ਉਹਦੇ ਵਿੱਚ ਡਾਇਓਕਸਿਨ ਹੋ ਗਿਆ, ਪੋਲੀਕਲੋਰੀਨੇਟਡ ਬਾਈਫਿਨਾਈਲਸ ਹੋ ਗਿਆ। ਇਹ ਸਾਰੇ ਜਦੋਂ ਪਾਣੀ 'ਚ ਜਾਣ ਲੱਗ ਗਈਆਂ, ਲੋਕਾਂ ਦੀ ਸਿਹਤ ਖਰਾਬ ਹੋਣ ਲੱਗ ਗਈ ਤੇ ਕੈਡਮੀਅਮ ਜਿਹੜੇ ਹੈਗੇ ਆ ਬੱਚਿਆਂ ਦੇ, ਨਿਊ ਬੋਰਨ ਜਿਹੜੇ ਬੱਚੇ, ਉਹਨਾਂ ਵਿੱਚ ਪਾਉਣਾ ਮਤਲਬ ਮਿਲਣਾ ਸ਼ੁਰੂ ਹੋ ਗਿਆ। ਤਾਂ ਇੱਥੇ ਫਿਰ ਕੈਂਸਰ ਹੋ ਗਿਆ, ਆਸਟੀਓਪੋਰੋਸਿਸ ਹੋ ਗਿਆ, ਕਿਡਨੀ ਡੈਮੇਜ ਹੋਣ ਲੱਗ ਗਿਆ। 21% ਚ ਲੋਕਾਂ ਜਿਹੜੇ ਬੱਚੇ ਆ, ਉਹਨਾਂ ਦੀ ਕਿਡਨੀ ਡੈਮੇਜ ਸ਼ੁਰੂ ਹੋ ਗਈ, ਲੈਡ ਪੋਇਜ਼ਨਿੰਗ ਸ਼ੁਰੂ ਹੋ ਗਈ। ਇਹ ਦੇਖਦੇ ਹੋਏ ਫਿਰ ਚਾਈਨਾ ਨੇ ਹੌਲੀ ਹੌਲੀ ਕੀ ਕੀਤਾ ਵੀ ਜਦੋਂ ਉਹਨਾਂ ਦੀ ਹੈਲਥ ਇੰਨੀ ਖਰਾਬ ਹੋ ਗਈ, ਲੋਕਾਂ ਦੀ ਸਿਹਤ ਖਰਾਬ ਹੋਣ ਲੱਗ ਗਈ, ਨਦੀਆਂ ਟੌਕਸਿਕ ਹੋ ਗਈਆਂ, ਫਿਰ ਉਹਨਾਂ ਨੇ ਮਤਲਬ ਆਪਰੇਸ਼ਨ ਨੈਸ਼ਨਲ ਸਵੋਰਡ ਲਿਆਂਦਾ। ਇਸ ਲਈ ਚਾਈਨਾ ਨੇ ਇਹ ਦੇਖਣਾ ਪੈਣਾ, ਸਾਨੂੰ ਸਮਝਣਾ ਪੈਣਾ, ਇੱਕਦਮ ਇਕਨੋਮਿਕ ਗਰੋਥ ਤਾਂ ਕੀਤੀ ਬਾਹਰੋਂ ਸਮਾਨ ਮੰਗਾ ਕੇ, ਪਰ ਕੋਸਟ ਕੀ ਸੀ ਉਹਨੂੰ, ਐਨਵਾਇਰਮੈਂਟਲ ਜਿਹੜਾ ਹਜ਼ਾਰਡ ਬਹੁਤ ਜ਼ਿਆਦਾ ਉਹਨਾਂ ਨੇ ਆਪਣੀ ਕੀਤੇ। ਤਾਂ ਹੌਲੀ ਹੌਲੀ ਫਿਰ ਨੈਸ਼ਨਲ ਸਵੋਰਡ ਜਦੋਂ ਆਇਆ ਤਾਂ ਉਹਨਾਂ ਨੇ ਇੱਕਦਮ ਫਿਰ ਜਦੋਂ ਬਾਹਰੋਂ ਮਟੀਰੀਅਲ ਜਿਹੜੇ ਸ਼ਿਪ ਆ ਰਹੇ ਸੀਗੇ, ਉਹਨਾਂ ਨੂੰ ਬੰਦ ਕਰਤਾ ਤੇ ਫਿਰ ਹੌਲੀ ਹੌਲੀ ਉਹ ਸ਼ਿਪ ਸੀ ਜਿਹੜੇ ਹੋਰ ਜਿਹੜੀਆਂ ਕੰਟਰੀ, ਜਿਵੇਂ ਮਲੇਸ਼ੀਆ ਹੋ ਗਿਆ, ਥਾਈਲੈਂਡ ਵੱਲ ਨੂੰ ਜਾਣ ਲੱਗ ਗਏ। ਧੰਨਵਾਦ ਜੀ।